ਪਿਆਰੇ ਦਰਸ਼ਕੋ, ਬੜੀ ਹੀ ਦੁੱਖ ਭਰੀ ਖਬਰ ਮੈਂ ਇੱਕ ਲੈ ਕੇ ਆਇਆ ਕਿ ਇੱਕ ਸੜਕ ਹਾਦਸੇ ਦੌਰਾਨ ਸੰਜੀਵ ਲੋਟੀਆ ਨੂਰਪੁਰ ਤੋਂ, ਜਿਹੜੇ ਕਿ ਸਾਡੇ ਆਰ ਟੀ ਵੀ ਵਨ ਦੇ ਪੱਤਰਕਾਰ ਵੀ ਹਨ, ਉਹਨਾਂ ਦੇ ਬੇਟੇ ਦੀ ਮੌਤ ਹੋ ਗਈ। ਦਰਅਸਲ ਰਾਤ ਤਕਰੀਬਨ ਗਿਆਰਾਂ ਵਜੇ ਇੱਕ ਸਾਨੂੰ ਮੈਨੂੰ ਕਾਲ ਆਉਂਦੀ ਹੈ ਸੰਜੀਵ ਲੋਟੀਆ ਦੀ ਕਿ ਉਹਨਾਂ ਦੇ ਬੇਟੇ ਦੀ ਦਾ ਐਕਸੀਡੈਂਟ ਹੋ ਗਿਆ। ਲੇਕਿਨ ਮੈਂ ਬਿਜੀ ਹੋਣ ਕਰਕੇ ਬਿਲਕੁਲ ਨਹੀਂ ਮੈਂ ਗੱਲ ਕਰ ਪਾਇਆ। ਤਾਂ ਜਦੋਂ ਮੈਂ ਵਾਪਸ ਕਾਲ ਰਿਵਰਸ ਕੀਤੀ ਤਾਂ ਮੈਂ ਪੁੱਛਿਆ ਕਿ ਕਿਸ ਤਰ੍ਹਾਂ ਹੋਇਆ, ਉਹ ਤਾਂ ਦੱਸਿਆ ਉਹਨਾਂ ਵੱਲੋਂ ਕਿ ਉਹ ਹਾਲੇ ਤੱਕ ਲੁਧਿਆਣੇ ਵਾਲੇ ਪਾਸੇ ਜਾ ਰਹੇ ਨੇ ਤੇ ਐਕਸੀਡੈਂਟ ਦਾ ਪਤਾ ਲੱਗਾ ਹੈ। ਪਰ ਲੇਕਿਨ ਜਦ ਪੂਰੀ ਘਟਨਾ ਲੈ ਕੇ ਮੈਂ ਹੁਣ ਤੁਹਾਡੇ ਮੂਹਰੇ ਆ ਰਿਹਾ ਕਿ ਸ੍ਰੀ ਚਮਕੌਰ ਸਾਹਿਬ ਤੋਂ ਲੁਧਿਆਣਾ ਮਾਰਗ ਦੇ ਉੱਤੇ ਖੜੀ ਟਰਾਲੀ ਦੇ ਵਿੱਚ ਆਈ ਟਵੰਟੀ ਕਾਰ ਬਹੁਤ ਬੁਰੀ ਤਰ੍ਹਾਂ ਦੇ ਨਾਲ ਟਕਰਾਈ, ਜਿਸ ਦੇ ਵਿੱਚ ਅ, ਦੋ ਲੜਕੇ ਜਿਹੜੇ ਮੂਹਰੇ ਬੈਠੇ ਸੀਗੇ, ਉਹਨਾਂ ਦੇ ਵਿੱਚ ਸੰਜੀਵ ਲੋਟੀਆ ਦਾ ਲੜਕਾ ਸੀ ਜਿਹੜਾ ਕਿ ਮੌਕੇ ਤੇ ਜਿਹਦੀ ਮੌਤ ਹੋ ਗਈ। ਪਰ ਇਹ ਮੈਂ ਵੀਡੀਓ ਵੀ ਸ਼ੇਅਰ ਕਰ ਰਿਹਾ, ਵੀਡੀਓ ਵੀ ਕਾਫੀ ਜਿਹੜੇ ਆਏ ਆਉਣ ਜਾਣ ਵਾਲੇ ਡਰਾਈਵਰਾਂ ਭਰਾਵਾਂ ਨੇ ਵੀਡੀਓ ਵੀ ਸ਼ੇਅਰ ਕੀਤੀ ਨੇ ਮੌਕੇ ਤੇ, ਤਾਂ ਕਿ ਐਕਸੀਡੈਂਟ ਦਾ ਪਤਾ ਲੱਗ ਸਕੇ। ਲੇਕਿਨ ਜਦੋਂ ਇਸ ਪੂਰੀ ਘਟਨਾ ਦੀ ਪਤਾ ਲੱਗਾ ਹੈ ਕਿ ਪਰ ਇਹ ਦੱਸਿਆ ਜਾ ਰਿਹਾ ਕਿ ਇਸ ਗੱਡੀ ਦੇ ਵਿੱਚ ਤਿੰਨ ਸੀਗੇ, ਵੀ ਇੱਕ ਬੱਤੀ ਰੈਫਰ ਕੀਤਾ ਹੋਇਆ ਲੜਕਾ, ਤੇ ਇਹਨਾਂ ਦੀ ਹਾਲੇ ਤੱਕ ਬਾਕੀ ਦੋ ਲੜਕਿਆਂ ਦੀ ਪਹਿਚਾਣ ਮੈਂ ਨਹੀਂ ਹੋਈ ਮੇਰੇ ਪਾਸ ਹਾਲੇ ਤੱਕ। ਪਰ ਲੇਕਿਨ ਇੱਕ ਬਹੁਤ ਹੀ ਦੁ- ਦੁਖਦ ਖਬਰ ਸੀਗੀ। ਇਕਲੌਤਾ ਬੇਟਾ ਸੀਗਾ ਜਿਹੜਾ ਅ, ਸੰਜੀਵ ਲੋਟੀਆ ਦਾ, ਜਿਨ੍ਹਾਂ ਦੀ ਕਿ ਮੌਤ ਹੋਈ ਹੈ। ਬਹੁਤ ਘੱਟ ਉਮਰ ਸੀਗਾ ਤੇ ਹਾਲੇ ਤੱਕ ਮੈਨੂੰ ਲੱਗਦਾ ਵੀ ਹਾਲੇ ਤੱਕ ਇਹਨਾਂ ਦੀ ਸ਼ਾਦੀ ਵੀ ਨਹੀਂ ਹੋਈ ਸੀ। ਪਰ ਲੇਕਿਨ ਮੈਂ ਇੱਕ ਗੱਲ ਇੱਥੇ ਬਹੁਤ ਹੀ ਅਸੀਂ ਵੀ ਬਹੁਤ ਉਹ ਕਰਦੇ ਹਾਂ, ਦੁੱਖ ਭਰੇ ਦੁੱਖ ਮਹਿਸੂਸ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਘਟਨਾਵਾਂ ਜਦੋਂ ਵਾਪਰਦੀਆਂ ਨੇ ਤਾਂ ਸਭ ਨੂੰ ਦੁੱਖ ਹੁੰਦਾ ਹੈ। ਤੇ ਅ, ਅਗਲੀ ਜਿਹੜੀ ਜਾਣਕਾਰੀ ਹੈ, ਬਿਲਕੁਲ ਅ, ਨਵੀਂ ਜਾਣਕਾਰੀ ਕੀ ਆਉਂਦੀ ਹੈ, ਉਹਨੂੰ ਲੈ ਕੇ ਫਿਰ ਦੁਬਾਰੇ ਆਉਂਦੇ ਹਾਂ। ਉਦੋਂ ਤੱਕ ਤੁਸੀਂ ਬਿਲਕੁਲ ਦਿਓ ਮੈਨੂੰ ਇਜਾਜ਼ਤ। ਧੰਨਵਾਦ।
ਆ ਬਾਈ, ਸਤੀ ਮਾਤਾ ਦੇ ਕੋਲ ਫੇਰ ਐਕਸੀਡੈਂਟ ਹੋ ਗਿਆ ਅੱਜ।
ਬਾਈ ਲਾਈਟ ਮਾਰੀ ਯਾਰ।